ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਮੇਰਾ ਨਾਮ ਰਚਨਾ ਹੈ ਅਤੇ ਮੇਰੀ ਉਮਰ ਪੈਂਤੀ ਸਾਲ ਹੈ। ਮੇਰੇ ਪਤੀ ਦੀ ਮੌਤ ਹੋ ਚੁੱਕੀ ਹੈ। ਮੈਂ ਆਪਣੀ ਭਰੀ ਜਵਾਨੀ ਵਿੱਚ ਹੀ ਵਿਧਵਾ ਹੋ ਗਈ ਸੀ ਅਤੇ ਹੁਣ ਮੈਂ ਮੇਰੀ ਸੱਸ ਅਤੇ ਆਪਣੇ ਅੱਠ ਸਾਲ ਦੇ ਬੇਟੇ ਨਾਲ ਮੁੰਬਈ ਵਿੱਚ ਰਹਿੰਦੀ ਹਾਂ। ਇਹ ਕਹਾਣੀ ਉਸ ਸਮੇਂ ਦੀ ਹੈ ਜਦੋਂ ਮੈਂ ਅਤੇ ਮੇਰੀ ਸੱਸ ਵਿਆਹ ਤੇ ਗਏ ਸੀ। ਵਿਆਹ ਵਿੱਚ ਬਹੁਤ ਸਾਰੇ ਰਿਸ਼ਤੇਦਾਰ ਆਏ ਹੋਏ ਸਨ। ਉਸ ਸਮੇਂ ਮੇਰੀ ਸੱਸ ਨੇ ਮੈਨੂੰ ਆਵਾਜ਼ ਦਿੰਦੇ ਹੋਏ ਕਿਹਾ ਕਿ ਰਚਨਾ, ਮੇਰੇ ਕੋਲ ਆ, ਮੈਂ ਤੈਨੂੰ ਆਪਣੇ ਵੱਡੇ ਠਾਕੁਰ ਰਾਜਿੰਦਰ ਸਾਹਿਬ ਨਾਲ ਮਿਲਾਉਂਦੀ ਹਾਂ। ਮੇਰੀ ਸੱਸ ਨੇ ਮੇਰੇ ਵੱਲ ਇਸ਼ਾਰਾ ਕੀਤਾ, ਮੈਂ ਸਿਰ ਢਕਿਆ। ਮੇਰੀ ਸੱਸ ਨੇ ਕਿਹਾ ਕਿ ਰਚਨਾ, ਇਹਨਾਂ ਨੂੰ ਮਿਲ, ਇਹ ਵੱਡੇ ਠਾਕੁਰ ਰਾਜਿੰਦਰ ਪ੍ਰਤਾਪ ਸਿੰਘ ਹਨ। ਮੇਰੀ ਸੱਸ ਦੇ ਕਹਿਣ ਤੇ ਮੈਂ ਉਹਨਾਂ ਦੇ ਪੈਰੀਂ ਹੱਥ ਲਾਉਣ ਲਈ ਝੁਕੀ। ਠਾਕੁਰ ਸਾਹਿਬ ਦੀਆਂ ਨਜ਼ਰਾਂ ਮੇਰੇ ਤੇ ਹੀ ਸਨ। ਜਿਵੇਂ ਹੀ ਮੈਂ ਉਹਨਾਂ ਦੇ ਪੈਰੀਂ ਹੱਥ ਲਾ ਕੇ ਉੱਠੀ ਤਾਂ ਮੇਰੀ ਸੱਸ ਨੇ ਮੈਨੂੰ ਹੌਲੀ ਜਿਹੀ ਕਿਹਾ ਕਿ ਤੂੰ ਦੇਖ ਤਾਂ ਸਹੀ, ਇਹਨਾਂ ਦੀ ਉਮਰ ਕੀ ਲੱਗਦੀ ਹੈ ਤੈਨੂੰ? ਮੈਂ ਮੇਰੀ ਸੱਸ ਨੂੰ ਕੁਝ ਨਹੀਂ ਕਿਹਾ ਅਤੇ ਫਿਰ ਮੇਰੀ ਸੱਸ ਨੇ ਕਿਹਾ ਕਿ ਇਹਨਾਂ ਦੀ ਉਮਰ ਅੱਸੀ ਸਾਲ ਹੈ, ਕੀ ਤੈਨੂੰ ਇਹ ਅੱਸੀ ਸਾਲ ਦੇ ਲੱਗਦੇ ਹਨ? ਦੋਸਤੋ, ਮੈਂ ਤੁਹਾਨੂੰ ਵੱਡੇ ਠਾਕੁਰ ਰਾਜਿੰਦਰ ਪ੍ਰਤਾਪ ਸਿੰਘ ਦੇ ਬਾਰੇ ਵਿੱਚ ਦੱਸਦੀ ਹਾਂ। ਉਹਨਾਂ ਦੀ ਉਮਰ ਅੱਸੀ ਸਾਲ ਹੈ, ਪਰ ਉਹਨਾਂ ਦੀ ਉਮਰ ਜ਼ਿਆਦਾ ਲੱਗਦੀ ਨਹੀਂ ਸੀ। ਉਹ ਦਿਖਣ ਦੇ ਵਿੱਚ ਕਿਸੇ ਸਾਧੂ ਬਾਬਾ ਜਿਹੇ ਲੱਗਦੇ ਸੀ। ਉਹਨਾਂ ਦੇ ਵਾਲ ਅਤੇ ਦਾੜ੍ਹੀ ਵੀ ਚਿੱਟੀ ਸੀ। ਉਹਨਾਂ ਨੂੰ ਦੇਖ ਕੇ ਇਸ ਤਰ੍ਹਾਂ ਦਾ ਲੱਗਦਾ ਸੀ ਕਿ ਜਿਵੇਂ ਉਹ ਸੱਚੀ ਕੋਈ ਸਾਧੂ ਬਾਬਾ ਹੋਣ। ਮੇਰੀ ਸੱਸ ਨੇ ਕਿਹਾ ਕਿ ਰਚਨਾ, ਠਾਕੁਰ ਪ੍ਰਤਾਪ ਸਿੰਘ ਕੁਝ ਦਿਨ ਸਾਡੇ ਘਰ ਵਿੱਚ ਹੀ ਰਹਿਣਗੇ। ਉਹ ਕਿਸੇ ਕੰਮ ਲਈ ਸ਼ਹਿਰ ਆਏ ਹੋਏ ਹਨ, ਇਸ ਲਈ ਮੈਂ ਉਹਨਾਂ ਨੂੰ ਫੋਨ ਕਰਕੇ ਆਪਣੇ ਘਰ ਰਹਿਣ ਲਈ ਕਿਹਾ ਹੈ। ਉਹ ਜਿੰਨੇ ਦਿਨ ਚਾਹੇ ਆਪਣੇ ਘਰ ਰਹਿ ਸਕਦੇ ਹਨ। ਆਉਂਦੇ ਹੀ ਠਾਕੁਰ ਸਾਹਿਬ ਨੂੰ ਮੇਰੀ ਸੱਸ ਨੇ ਕਿਹਾ ਕਿ ਇਹ ਘਰ ਤੁਹਾਡਾ ਆਪਣਾ ਹੀ ਸਮਝੋ, ਸਾਡੇ ਘਰ ਵਿੱਚ ਤਿੰਨ ਹੀ ਲੋਕ ਰਹਿੰਦੇ ਹਨ। ਮੇਰੀ ਸੱਸ ਦੇ ਬਹੁਤ ਵਾਰ ਕਹਿਣ ਤੇ ਉਹ ਮੰਨੇ ਸਨ। ਆਉਂਦੇ ਹੀ ਮੇਰੀ ਸੱਸ ਨੇ ਮੈਨੂੰ ਪੁੱਛਿਆ ਕਿ ਰਚਨਾ, ਤੈਨੂੰ ਠਾਕੁਰ ਸਾਹਿਬ ਦੇ ਇੱਥੇ ਰਹਿਣ ਦੇ ਕਾਰਨ ਕੋਈ ਪਰੇਸ਼ਾਨੀ ਤਾਂ ਨਹੀਂ ਹੈ? ਉਹ ਤਿੰਨ ਮਹੀਨੇ ਇੱਥੇ ਰਹਿਣਗੇ। ਮੈਂ ਵੀ ਠਾਕੁਰ ਸਾਹਿਬ ਨੂੰ ਕਿਹਾ ਕਿ ਤੁਸੀਂ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ, ਮੈਨੂੰ ਤੁਹਾਡੇ ਇੱਥੇ ਰਹਿਣ ਤੇ ਕੋਈ ਵੀ ਪਰੇਸ਼ਾਨੀ ਨਹੀਂ ਹੈ। ਉਸ ਸਮੇਂ ਮੈਂ ਆਪਣੀ ਸਾੜੀ ਦਾ ਪੱਲਾ ਸਿਰ ਤੇ ਰੱਖਿਆ ਹੋਇਆ ਸੀ। ਮੈਂ ਦੇਖਿਆ ਠਾਕੁਰ ਪ੍ਰਤਾਪ ਸਿੰਘ ਮੇਰੇ ਨਾਲ ਗੱਲ ਕਰਦੇ ਸਮੇਂ ਮੇਰੇ ਤੇ ਨਜ਼ਰਾਂ ਟਿਕਾ ਕੇ ਮੇਰੇ ਵੱਲ ਹੀ ਦੇਖ ਰਹੇ ਸਨ।
ਅਤੇ ਉਹਨਾਂ ਦੀ ਨਜ਼ਰ ਮੇਰੀ ਪਤਲੀ ਕਮਰ ਦੇ ਆਰ ਪਾਰ ਹੁੰਦੀ ਮਹਿਸੂਸ ਹੋ ਰਹੀ ਸੀ। ਅਸੀਂ ਗੱਲਾਂ ਕਰਦੇ ਰਹੇ ਅਤੇ ਫਿਰ ਕਿਸੇ ਗੁਆਂਢਣ ਨੇ ਮੈਨੂੰ ਬਾਹਰ ਆਵਾਜ਼ ਮਾਰੀ ਅਤੇ ਮੈਂ ਬਾਹਰ ਚਲੀ ਗਈ। ਇੱਕ ਦਿਨ ਜਦੋਂ ਮੈਂ ਅਤੇ ਮੇਰਾ ਬੇਟਾ ਘਰ ਆਏ ਤਾਂ ਮੈਂ ਦੇਖਿਆ ਕਿ ਠਾਕੁਰ ਸਾਹਿਬ ਮੇਰੇ ਸਾਹਮਣੇ ਹੀ ਬੈਠੇ ਹੋਏ ਹਨ। ਅਸੀਂ ਇੱਕ ਦੂਜੇ ਵੱਲ ਦੇਖਿਆ ਅਤੇ ਫਿਰ ਮੇਰੀ ਸੱਸ ਨੇ ਮੈਨੂੰ ਇਸ਼ਾਰਾ ਕੀਤਾ ਅਤੇ ਮੈਂ ਆਪਣੀ ਸਾੜੀ ਦਾ ਪੱਲਾ ਆਪਣੇ ਸਿਰ 'ਤੇ ਰੱਖ ਲਿਆ ਅਤੇ ਚਾਹ ਬਣਾਉਣ ਲਈ ਰਸੋਈ ਵਿੱਚ ਚਲੀ ਗਈ। ਉਸ ਸਮੇਂ ਹੀ ਮੇਰੀ ਸੱਸ ਮੇਰੇ ਕੋਲ ਆਈ ਅਤੇ ਕਹਿਣ ਲੱਗੀ ਕਿ ਰਚਨਾ, ਤੂੰ ਹਮੇਸ਼ਾ ਆਪਣੀ ਸਾੜੀ ਦਾ ਪੱਲਾ ਸਿਰ 'ਤੇ ਰੱਖ ਕੇ ਹੀ ਠਾਕੁਰ ਸਾਹਿਬ ਦੇ ਸਾਹਮਣੇ ਜਾਇਆ ਕਰ। ਠਾਕੁਰ ਸਾਹਿਬ ਸ਼ਾਮ ਨੂੰ ਹੀ ਘਰ ਆਉਂਦੇ ਸਨ। ਮੈਂ ਉਹਨਾਂ ਨੂੰ ਸਵੇਰੇ ਅਤੇ ਸ਼ਾਮ ਨੂੰ ਨਾਸ਼ਤਾ ਦਿੰਦੀ। ਉਹ ਸਾਡੇ ਘਰ ਵਿੱਚ ਇੱਕ ਅਲੱਗ ਕਮਰੇ ਵਿੱਚ ਰਹਿੰਦੇ ਸਨ। ਇੱਕ ਦਿਨ ਮੈਨੂੰ ਅਜੀਬ ਜਿਹੀ ਆਵਾਜ਼ ਸੁਣਾਈ ਦਿੱਤੀ। ਉਹ ਸੁਣਦੇ ਹੀ ਮੈਂ ਰਸੋਈ ਵਿੱਚ ਚਲੀ ਗਈ। ਉੱਥੇ ਮੈਂ ਦੇਖਿਆ ਕਿ ਠਾਕੁਰ ਸਾਹਿਬ ਚਾਹ ਬਣਾ ਰਹੇ ਸੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਚਾਹ ਕਿਉਂ ਬਣਾ ਰਹੇ ਹੋ? ਤੁਸੀਂ ਮੈਨੂੰ ਕਹਿ ਦਿੱਤਾ ਹੁੰਦਾ, ਮੈਂ ਬਣਾ ਦਿੰਦੀ। ਤਾਂ ਠਾਕੁਰ ਸਾਹਿਬ ਨੇ ਕਿਹਾ ਕਿ ਰਚਨਾ, ਇਸ ਲਈ ਮੈਂ ਤੈਨੂੰ ਤਕਲੀਫ ਕਿਉਂ ਦੇਵਾਂ? ਮੇਰਾ ਕੰਮ ਤਾਂ ਰਾਤ ਤੱਕ ਚੱਲਦਾ ਹੈ। ਮੈਂ ਕਿਹਾ ਕਿ ਇਸ ਵਿੱਚ ਤਕਲੀਫ ਕਿਸ ਗੱਲ ਦੀ? ਠਾਕੁਰ ਸਾਹਿਬ, ਜੇਕਰ ਮੇਰੀ ਸੱਸ ਨੇ ਤੁਹਾਨੂੰ ਚਾਹ ਬਣਾਉਂਦੇ ਦੇਖ ਲਿਆ ਤਾਂ ਉਹ ਮੈਨੂੰ ਹੀ ਡਾਂਟੇਗੀ। ਚਲੋ ਹਟੋ, ਮੈਂ ਚਾਹ ਬਣਾਉਂਦੀ ਹਾਂ। ਉਸ ਸਮੇਂ ਮੈਂ ਆਪਣੇ ਸਿਰ 'ਤੇ ਪੱਲਾ ਰੱਖਣਾ ਭੁੱਲ ਗਈ ਸੀ। ਚਾਹ ਬਣਾਉਂਦੇ ਸਮੇਂ ਅਚਾਨਕ ਮੇਰੀ ਨਜ਼ਰ ਠਾਕੁਰ ਸਾਹਿਬ 'ਤੇ ਪਈ। ਉਹ ਮੈਨੂੰ ਹੀ ਦੇਖ ਰਹੇ ਸੀ। ਉਹਨਾਂ ਦੀ ਨਜ਼ਰ ਮੇਰੀ ਕਮਰ 'ਤੇ ਹੀ ਸੀ। ਮੈਂ ਜਲਦੀ ਨਾਲ ਪੱਲਾ ਆਪਣੇ ਸਿਰ 'ਤੇ ਰੱਖਿਆ ਅਤੇ ਹੁਣ ਹਰ ਰੋਜ਼ ਮੈਂ ਹੀ ਉਹਨਾਂ ਲਈ ਚਾਹ ਬਣਾਉਣ ਲੱਗੀ ਸੀ। ਕੁਝ ਦਿਨ ਇਸ ਤਰ੍ਹਾਂ ਹੀ ਬੀਤ ਗਏ ਸੀ, ਪਰ ਮੈਂ ਮਹਿਸੂਸ ਕੀਤਾ ਕਿ ਜਦੋਂ ਵੀ ਮੈਂ ਠਾਕੁਰ ਸਾਹਿਬ ਦੇ ਸਾਹਮਣੇ ਜਾਂਦੀ ਹਾਂ ਤਾਂ ਉਹ ਮੈਨੂੰ ਡੂੰਘੀਆਂ ਨਜ਼ਰਾਂ ਨਾਲ ਦੇਖਦੇ ਰਹਿੰਦੇ ਹਨ। ਮੈਂ ਜਦੋਂ ਸਾੜੀ ਦਾ ਪੱਲਾ ਆਪਣੇ ਸਿਰ 'ਤੇ ਰੱਖਦੀ ਸੀ ਤਾਂ ਉਹਨਾਂ ਨੂੰ ਮੇਰਾ ਚਿਹਰਾ ਵੀ ਨਜ਼ਰ ਨਹੀਂ ਆਉਂਦਾ ਸੀ, ਪਰ ਉਹ ਮੈਨੂੰ ਦਿਖਦੇ ਸੀ। ਮੈਂ ਪਤਲੀ ਸਾੜੀ ਹੀ ਪਾਉਂਦੀ ਸੀ। ਮੇਰਾ ਕੱਦ ਪੰਜ ਫੁੱਟ ਪੰਜ ਇੰਚ ਸੀ। ਮੈਂ ਬਹੁਤ ਪਤਲੀ ਹਾਂ ਅਤੇ ਦਿਖਣ ਵਿੱਚ ਵੀ ਬਹੁਤ ਜ਼ਿਆਦਾ ਖੂਬਸੂਰਤ ਹਾਂ। ਮੈਂ ਉਹਨਾਂ ਦੇ ਸਾਹਮਣੇ ਸਾੜੀ ਦਾ ਪੱਲਾ ਸਿਰ 'ਤੇ ਰੱਖ ਕੇ ਹੀ ਜਾਂਦੀ ਸੀ। ਇਸ ਤਰ੍ਹਾਂ ਹੀ ਕੁਝ ਦਿਨ ਚੱਲਦਾ ਰਿਹਾ ਅਤੇ ਕੁਝ ਦਿਨਾਂ ਬਾਅਦ ਮੇਰਾ ਵੱਡਾ ਜੇਠ ਸਾਡੇ ਘਰ ਆ ਗਿਆ, ਕਿਉਂਕਿ ਮੇਰੀ ਸੱਸ ਛੇ ਮਹੀਨੇ ਮੇਰੇ ਕੋਲ ਅਤੇ ਛੇ ਮਹੀਨੇ ਆਪਣੇ ਵੱਡੇ ਬੇਟੇ ਯਾਨੀ ਕਿ ਮੇਰੇ ਜੇਠ ਕੋਲ ਰਹਿੰਦੀ ਸੀ ਅਤੇ ਮੇਰੀ ਸੱਸ ਆਪਣੇ ਵੱਡੇ ਬੇਟੇ ਨਾਲ ਚਲੀ ਗਈ। ਪਰ ਜਾਣ ਤੋਂ ਪਹਿਲਾਂ ਉਹ ਮੈਨੂੰ ਕਹਿ ਕੇ ਗਈ ਕਿ ਰਚਨਾ, ਠਾਕੁਰ ਸਾਹਿਬ ਦਾ ਚੰਗੀ ਤਰ੍ਹਾਂ ਖਿਆਲ ਰੱਖੀ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਅਤੇ ਹਾਂ, ਉਹਨਾਂ ਦੇ ਸਾਹਮਣੇ ਹਮੇਸ਼ਾ ਆਪਣੀ ਸਾੜੀ ਦਾ ਪੱਲਾ ਸਿਰ 'ਤੇ ਰੱਖ ਕੇ ਹੀ ਜਾਈਂ।
ਮੈਂ ਕਿਹਾ ਕਿ ਹਾਂ ਮਾਂ ਜੀ, ਤੁਹਾਨੂੰ ਸ਼ਿਕਾਇਤ ਦਾ ਕੋਈ ਵੀ ਮੌਕਾ ਨਹੀਂ ਮਿਲੇਗਾ, ਤੁਸੀਂ ਆਰਾਮ ਨਾਲ ਬੇਫਿਕਰ ਹੋ ਕੇ ਜਾਓ। ਹੁਣ ਅਸੀਂ ਘਰ ਵਿੱਚ ਤਿੰਨ ਲੋਕ ਹੀ ਰਹਿ ਗਏ ਸੀ, ਮੈਂ, ਮੇਰਾ ਵੱਡਾ ਬੇਟਾ ਅਤੇ ਠਾਕੁਰ ਸਾਹਿਬ। ਪਰ ਹੁਣ ਮੇਰੇ ਅਤੇ ਠਾਕੁਰ ਸਾਹਿਬ ਦੇ ਵਿੱਚ ਕੁਝ ਗੱਲਾਂ ਬਾਤਾਂ ਹੋਣ ਲੱਗੀਆਂ ਸੀ। ਇੱਕ ਰਾਤ ਮੈਂ ਉਹਨਾਂ ਲਈ ਕਮਰੇ ਵਿੱਚ ਖਾਣਾ ਲੈ ਕੇ ਗਈ। ਉਹਨਾਂ ਦੇ ਕਮਰੇ ਵਿੱਚ ਹਨੇਰਾ ਸੀ। ਜਿਵੇਂ ਹੀ ਮੈਂ ਉਹਨਾਂ ਦੇ ਕਮਰੇ ਵਿੱਚ ਗਈ, ਕਮਰੇ ਵਿੱਚ ਹਨੇਰਾ ਹੋਣ ਦੇ ਕਾਰਨ ਠਾਕੁਰ ਸਾਹਿਬ ਦੇ ਖਾਣੇ ਵਾਲੀ ਟਰੇ ਨੀਚੇ ਡਿੱਗ ਗਈ ਅਤੇ ਠਾਕੁਰ ਸਾਹਿਬ ਨੇ ਲਾਈਟ ਜਗਾਈ ਅਤੇ ਬੋਲੇ ਕਿ ਸੌਰੀ ਰਚਨਾ। ਮੈਂ ਕਿਹਾ ਕਿ ਕੋਈ ਗੱਲ ਨਹੀਂ, ਮੈਂ ਸਾਫ਼ ਕਰ ਦਿੰਦੀ ਹਾਂ। ਠਾਕੁਰ ਸਾਹਿਬ ਨੇ ਕਿਹਾ ਕਿ ਕੋਈ ਗੱਲ ਨਹੀਂ ਰਚਨਾ, ਮੈਂ ਸਾਫ਼ ਕਰ ਦਿੰਦਾ ਹਾਂ। ਮੈਂ ਕਿਹਾ, ਠਾਕੁਰ ਸਾਹਿਬ ਤੁਸੀਂ ਆਰਾਮ ਕਰੋ, ਮੈਂ ਕਰ ਦੇਵਾਂਗੀ। ਅਤੇ ਫਿਰ ਮੈਂ ਜ਼ਮੀਨ ਤੇ ਡਿੱਗੇ ਹੋਏ ਖਾਣੇ ਨੂੰ ਸਾਫ਼ ਕਰਨ ਲੱਗੀ। ਠਾਕੁਰ ਸਾਹਿਬ ਮੇਰੇ ਵੱਲ ਹੀ ਦੇਖ ਰਹੇ ਸੀ। ਮੈਂ ਖਾਣਾ ਸਾਫ਼ ਕੀਤਾ ਅਤੇ ਫਿਰ ਠਾਕੁਰ ਸਾਹਿਬ ਨੂੰ ਦੂਜੀ ਪਲੇਟ ਦਿੱਤੀ ਅਤੇ ਆਪਣੇ ਕਮਰੇ ਵਿੱਚ ਚਲੀ ਗਈ। ਮੇਰੇ ਕਮਰੇ ਦੇ ਬਾਹਰ ਵੱਡਾ ਸ਼ੀਸ਼ਾ ਲੱਗਿਆ ਹੋਇਆ ਸੀ। ਮੈਂ ਹੈਰਾਨੀ ਨਾਲ ਆਪਣੇ ਆਪ ਨੂੰ ਦੇਖਿਆ। ਮੇਰੀ ਸਾੜੀ ਦਾ ਗਲਾ ਕੁਝ ਜ਼ਿਆਦਾ ਹੀ ਵੱਡਾ ਸੀ। ਮੈਂ ਆਪਣੀ ਸਾੜੀ ਠੀਕ ਕਰਨੀ ਭੁੱਲ ਗਈ ਸੀ ਅਤੇ ਮੈਂ ਇਸ ਤਰ੍ਹਾਂ ਹੀ ਠਾਕੁਰ ਸਾਹਿਬ ਨੂੰ ਖਾਣਾ ਦੇਣ ਚਲੀ ਗਈ। ਪਛਤਾਉਂਦੇ ਹੋਏ ਮੈਂ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਈ ਅਤੇ ਫਿਰ ਅਗਲੀ ਸਵੇਰ ਠਾਕੁਰ ਸਾਹਿਬ ਨੂੰ ਖਾਣਾ ਦੇਣ ਲਈ ਮੈਂ ਉਹਨਾਂ ਦੇ ਕਮਰੇ ਵਿੱਚ ਚਲੀ ਗਈ। ਠਾਕੁਰ ਸਾਹਿਬ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਈ। ਉਹ ਮੇਰੇ ਵੱਲ ਦੇਖਦੇ ਹੋਏ ਕਹਿਣ ਲੱਗੇ ਕਿ ਰਚਨਾ, ਮੇਰੇ ਨਾਲ ਕੁਝ ਸਮਾਂ ਬਿਤਾ ਲਓ, ਮੈਂ ਵੀ ਇਹ ਚਾਹੁੰਦਾ ਹਾਂ ਅਤੇ ਤੂੰ ਵੀ। ਇਹ ਕਹਿੰਦੇ ਹੋਏ ਠਾਕੁਰ ਸਾਹਿਬ ਨੇ ਦਰਵਾਜ਼ਾ ਬੰਦ ਕਰ ਦਿੱਤਾ ਅਤੇ ਮੈਨੂੰ ਪਿੱਛੇ ਤੋਂ ਮੇਰੀ ਪਤਲੀ ਕਮਰ ਨੂੰ ਘੁੱਟ ਕੇ ਫੜ ਲਿਆ। ਉਹਨਾਂ ਨੇ ਮੈਨੂੰ ਇੰਨਾ ਘੁੱਟ ਕੇ ਫੜ ਰੱਖਿਆ ਸੀ ਜਿਸ ਦੇ ਕਾਰਨ ਮੇਰੀ ਕਮਰ ਦਰਦ ਹੋਣ ਲੱਗੀ ਸੀ ਅਤੇ ਫਿਰ ਇਸ ਤਰ੍ਹਾਂ ਹੀ ਉਹਨਾਂ ਦੇ ਬੁੱਲ ਮੇਰੀ ਗਰਦਨ ਤੇ ਆਪਣੀ ਛਾਪ ਛੱਡ ਗਏ ਸੀ। ਅੱਜ ਦੋ ਤਿੰਨ ਸਾਲਾਂ ਤੋਂ ਬਾਅਦ ਕਿਸੇ ਮਰਦ ਦਾ ਸਪਰਸ਼ ਮਹਿਸੂਸ ਕਰਕੇ ਮੈਨੂੰ ਬਹੁਤ ਮਜ਼ਾ ਆ ਰਿਹਾ ਸੀ। ਮੈਂ ਵੀ ਆਪਣੇ ਆਪ ਨੂੰ ਸੰਭਾਲ ਨਾ ਪਾਈ ਅਤੇ ਠਾਕੁਰ ਸਾਹਿਬ ਨੂੰ ਇਨਕਾਰ ਵੀ ਨਾ ਕਰ ਪਾਈ ਅਤੇ ਪੂਰੀ ਰਾਤ ਉਹ ਆਪਣੀਆਂ ਹੱਦਾਂ ਪਾਰ ਕਰਦੇ ਚਲੇ ਗਏ। ਅੱਜ ਬਹੁਤ ਸਾਲਾਂ ਬਾਅਦ ਮੈਂ ਇਸ ਤਰ੍ਹਾਂ ਦਾ ਸੁੱਖ ਪਾਇਆ ਸੀ ਅਤੇ ਸਵੇਰੇ ਜਦੋਂ ਮੈਂ ਉੱਠੀ ਤਾਂ ਮੇਰੇ ਬੈੱਡ 'ਤੇ ਇੱਕ ਬਾਕਸ ਪਿਆ ਸੀ ਅਤੇ ਉਸ 'ਤੇ ਲਿਖਿਆ ਹੋਇਆ ਸੀ ਕਿ ਰਚਨਾ, ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਜਦੋਂ ਮੈਂ ਉਹ ਬਾਕਸ ਖੋਲ੍ਹ ਕੇ ਦੇਖਿਆ ਤਾਂ ਮੈਂ ਹੈਰਾਨ ਰਹਿ ਗਈ, ਕਿਉਂਕਿ ਉਸ ਵਿੱਚ ਬਹੁਤ ਸਾਰੀਆਂ ਸਾੜੀਆਂ ਸੀ। ਮੈਂ ਧਿਆਨ ਨਾਲ ਦੇਖਿਆ ਤਾਂ ਸਾਰੀਆਂ ਸਾੜੀਆਂ ਬਹੁਤ ਪਤਲੀਆਂ ਸੀ। ਮੈਂ ਸਮਝ ਗਈ ਕਿ ਉਹਨਾਂ ਤੋਂ ਮੈਨੂੰ ਕੀ ਉਮੀਦ ਸੀ।
ਜਦੋਂ ਸ਼ਾਮ ਨੂੰ ਠਾਕੁਰ ਸਾਹਿਬ ਆਏ ਤਾਂ ਮੈਂ ਉਹਨਾਂ ਲਈ ਚਾਹ ਬਣਾ ਕੇ ਉਹਨਾਂ ਦੇ ਕਮਰੇ ਵਿੱਚ ਚਲੀ ਗਈ। ਠਾਕੁਰ ਸਾਹਿਬ ਮੈਨੂੰ ਜਨਮ ਦਿਨ ਦੀਆਂ ਵਧਾਈਆਂ ਦਿੰਦੇ ਹੋਏ ਬੋਲੇ ਕਿ ਰਚਨਾ, ਤੈਨੂੰ ਗਿਫਟ ਮਿਲਿਆ। ਮੈਨੂੰ ਮਹਿਸੂਸ ਹੋਇਆ ਕਿ ਅੱਜ ਰਾਤ ਕੁਝ ਨਾ ਕੁਝ ਜ਼ਰੂਰ ਹੋਣ ਵਾਲਾ ਸੀ। ਉਸ ਦਿਨ ਹੀ ਮੇਰੀ ਇੱਕ ਦੋਸਤ ਮੇਰੇ ਘਰ ਆਈ ਹੋਈ ਸੀ। ਉਹ ਮੇਰੇ ਬੇਟੇ ਨੂੰ ਆਪਣੇ ਘਰ ਲੈ ਗਈ, ਕਿਉਂਕਿ ਉਸ ਦੇ ਵੀ ਮੇਰੇ ਜਿੱਡਾ ਹੀ ਬੇਟਾ ਸੀ। ਅੱਜ ਰਾਤ ਘਰ ਵਿੱਚ ਮੈਂ ਅਤੇ ਠਾਕੁਰ ਸਾਹਿਬ ਇਕੱਠੇ ਸੀ। ਮੈਂ ਖਾਣਾ ਬਣਾਇਆ ਅਤੇ ਠਾਕੁਰ ਸਾਹਿਬ ਦੇ ਕਮਰੇ ਵਿੱਚ ਚਲੀ ਗਈ। ਉਸ ਸਮੇਂ ਵੀ ਮੈਂ ਸਿਰ ਤੇ ਪੱਲਾ ਲੈ ਰੱਖਿਆ ਸੀ। ਠਾਕੁਰ ਸਾਹਿਬ ਕਾਫੀ ਸਮੇਂ ਤੱਕ ਮੇਰੇ ਵੱਲ ਦੇਖਦੇ ਰਹੇ ਅਤੇ ਫਿਰ ਉਹਨਾਂ ਨੇ ਦਰਵਾਜ਼ਾ ਬੰਦ ਕਰ ਦਿੱਤਾ। ਮੈਂ ਬਿਲਕੁਲ ਚੁੱਪਚਾਪ ਖੜ੍ਹੀ ਸੀ। ਕਮਰੇ ਵਿੱਚ ਹਨੇਰਾ ਸੀ। ਠਾਕੁਰ ਸਾਹਿਬ ਨੇ ਮੇਰੇ ਹੱਥ 'ਚੋਂ ਖਾਣੇ ਦੀ ਪਲੇਟ ਲਈ ਅਤੇ ਉਸ ਨੂੰ ਸਾਈਡ ਟੇਬਲ 'ਤੇ ਰੱਖ ਦਿੱਤਾ ਅਤੇ ਫਿਰ ਉਹਨਾਂ ਨੇ ਆਪਣੇ ਦੋਨੇ ਹੱਥ ਮੇਰੇ ਮੋਢਿਆਂ 'ਤੇ ਰੱਖੇ ਅਤੇ ਕਿਹਾ ਕਿ ਰਚਨਾ, ਤੂੰ ਕਿੰਨੀ ਚੰਗੀ ਐ। ਉਹ ਮੈਨੂੰ ਬਹੁਤ ਹੀ ਪਿਆਰ ਨਾਲ ਬੁਲਾ ਰਹੇ ਸੀ ਅਤੇ ਫਿਰ ਅੱਜ ਵੀ ਕੱਲ੍ਹ ਰਾਤ ਦੀ ਤਰ੍ਹਾਂ ਹੀ ਹੋਇਆ। ਸੱਚ ਦੱਸਾਂ ਤਾਂ ਮੈਨੂੰ ਵੀ ਇਹ ਸਭ ਕੁਝ ਬਹੁਤ ਚੰਗਾ ਲੱਗਣ ਲੱਗਿਆ ਸੀ। ਤਿੰਨ ਮਹੀਨੇ ਇਸ ਤਰ੍ਹਾਂ ਹੀ ਬੀਤ ਗਏ ਅਤੇ ਫਿਰ ਮੇਰੀ ਸੱਸ ਵਾਪਸ ਆ ਗਈ ਅਤੇ ਠਾਕੁਰ ਸਾਹਿਬ ਦੇ ਜਾਣ ਦਾ ਵੀ ਸਮਾਂ ਆ ਗਿਆ। ਮੈਂ ਠਾਕੁਰ ਸਾਹਿਬ ਅਤੇ ਮੇਰੀ ਸੱਸ ਦੀਆਂ ਗੱਲਾਂ ਸੁਣੀਆਂ। ਮੇਰੀ ਸੱਸ ਨੇ ਕਿਹਾ ਕਿ ਠਾਕੁਰ ਸਾਹਿਬ, ਕਿਵੇਂ ਲੰਘਿਆ ਤੁਹਾਡਾ ਸਮਾਂ, ਕੰਮ ਪੂਰਾ ਹੋਇਆ ਜਾਂ ਨਹੀਂ? ਤਾਂ ਠਾਕੁਰ ਸਾਹਿਬ ਨੇ ਜਵਾਬ ਦਿੱਤਾ ਕਿ ਹਾਂ ਬੀਬੀ, ਮੇਰਾ ਕੰਮ ਹੋ ਗਿਆ ਅਤੇ ਤੁਹਾਡੀ ਬਹੂ ਨੂੰ ਜੋ ਚਾਹੀਦਾ ਸੀ ਮੈਂ ਉਹ ਵੀ ਦਿੱਤਾ। ਇਹ ਸਭ ਸੁਣ ਕੇ ਮੈਂ ਹੈਰਾਨ ਰਹਿ ਗਈ, ਕਿਉਂਕਿ ਇਸ ਦਾ ਮਤਲਬ ਮੇਰੀ ਸੱਸ ਵੀ ਠਾਕੁਰ ਸਾਹਿਬ ਨਾਲ ਮਿਲੀ ਹੋਈ ਸੀ। ਪਰ ਮੇਰੀ ਸੱਸ ਨੇ ਕਦੇ ਵੀ ਮੈਨੂੰ ਠਾਕੁਰ ਸਾਹਿਬ ਲਈ ਤਾਨਾ ਨਹੀਂ ਮਾਰਿਆ ਸੀ। ਸਾਡੇ ਵਿੱਚ ਹਮੇਸ਼ਾ ਖੁਸ਼ੀ ਦਾ ਮਾਹੌਲ ਰਹਿੰਦਾ ਸੀ। ਮੇਰੀ ਸੱਸ ਜਾਣ ਬੁੱਝ ਕੇ ਆਪਣੇ ਵੱਡੇ ਬੇਟੇ ਦੇ ਘਰ ਚਲੀ ਗਈ ਸੀ। ਉਹ ਚਾਹੁੰਦੀ ਤਾਂ ਮੇਰੇ ਕੋਲ ਵੀ ਰੁਕ ਸਕਦੀ ਸੀ। ਉਹ ਘਰ ਛੱਡ ਕੇ ਇਸ ਲਈ ਗਈ ਤਾਂ ਕਿ ਮੈਂ ਅਤੇ ਠਾਕੁਰ ਸਾਹਿਬ ਇਕੱਲੇ ਵਿੱਚ ਕੁਝ ਸਮਾਂ ਬਿਤਾ ਸਕੀਏ। ਅਤੇ ਕੁਝ ਸਮੇਂ ਬਾਅਦ ਠਾਕੁਰ ਸਾਹਿਬ ਇਸ ਦੁਨੀਆ ਤੋਂ ਚੱਲ ਵਸੇ ਅਤੇ ਉਹਨਾਂ ਨੇ ਆਪਣੀ ਜ਼ਮੀਨ ਦਾ ਅੱਧਾ ਹਿੱਸਾ ਮੈਨੂੰ ਆਪਣੀ ਬੇਟੀ ਸਮਝ ਕੇ ਮੇਰੇ ਨਾਮ ਕਰ ਦਿੱਤਾ। ਤਾਂ ਦੋਸਤੋ, ਇਹ ਸੀ ਮੇਰੀ ਅਤੇ ਠਾਕੁਰ ਸਾਹਿਬ ਦੀ ਪ੍ਰੇਮ ਕਹਾਣੀ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਰੋਮਾਂਟਿਕ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।